ਹੋਰ ਵੀ ਦੋਸਤੋ, ਕੀ ਹਾਲ ਆ? ਅੱਜ ਆਪਾਂ ਗੱਲ ਕਰਨ ਲੱਗੇ ਆ ਜੋ ਇੱਕ ਨਵਾਂ ਹੀ ਰੁਝਾਨ ਸਕੂਲ ਵਾਲਿਆਂ ਨੇ ਚਲਾ ਰੱਖਿਆ। ਇਸ ਤਰ੍ਹਾਂ ਦੇ ਜੋ ਪੇਪਰ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹ ਪੇਪਰ ਬੱਚਿਆਂ ਤੋਂ ਕਲਰ ਪ੍ਰਿੰਟ ਕਢਵਾ ਕੇ ਇਹਨਾਂ ਨੂੰ ਰਜਿਸਟਰਾਂ ਉੱਤੇ ਕੱਟ ਕੇ ਲਗਵਾਇਆ ਜਾਂਦਾ ਅਤੇ ਬਾਅਦ ਵਿੱਚ ਇਹਨਾਂ ਉੱਤੇ ਸਹੀ ਮਾਰ ਕੇ ਰੱਦੀ ਦੀ ਟੋਕਰੀ ਵਿੱਚ ਸੁੱਟ ਦਿੱਤੇ ਜਾਂਦੇ ਨੇ ਅਤੇ ਮਾਪੇ ਇਸ ਗੱਲ ਤੋਂ ਬਹੁਤ ਪਰੇਸ਼ਾਨ ਨੇ। ਇੱਕ ਤਾਂ ਉਹਨਾਂ ਦਾ ਪੈਸਿਆਂ ਦਾ ਨੁਕਸਾਨ ਹੋ ਰਿਹਾ। 28-28 ਪੇਪਰ ਇੱਕ ਜਣਾ ਬੱਚਾ ਕਢਵਾਉਂਦਾ ਅਤੇ ਉਸ ਨੂੰ ਰਜਿਸਟਰਾਂ 'ਤੇ ਲਾਉਂਦੇ ਆ ਅਤੇ ਉਹ ਰਜਿਸਟਰ ਰੱਦੀ ਵਿੱਚ ਸੁੱਟ ਦਿੱਤੇ ਜਾਂਦੇ ਨੇ। ਸਿੱਖਿਆ ਮੰਤਰੀ ਨੂੰ ਬੇਨਤੀ ਹੈ ਕਿ ਇਸ ਨਾਲੋਂ ਚੰਗਾ ਜਿਸ ਤਰ੍ਹਾਂ ਪਹਿਲਾਂ ਡਰਾਇੰਗ ਟੀਚਰ ਰੱਖੇ ਜਾਂਦੇ ਸਨ, ਸੇਬ, ਕੇਲੇ, ਸੰਤਰੇ, ਕੋਠੀ, ਸਾਈਕਲ ਅਤੇ ਹੋਰ ਬਹੁਤ ਤਰ੍ਹਾਂ ਦੀ ਡਰਾਇੰਗ ਜਿਹੜੀ ਸਿਖਾਈ ਜਾਂਦੀ ਸੀ, ਤਾਂ ਜੋ ਬੱਚਿਆਂ ਦੇ ਕੰਮ ਵੀ ਆਉਂਦੀ ਸੀ। ਉਸ ਤੋਂ ਬੱਚਿਆਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਸੀ, ਉਸ ਵਿੱਚ ਰੰਗ ਭਰੇ ਜਾਂਦੇ ਸੀ। ਹੁਣ ਵਾਲਾ ਸਿਸਟਮ ਆ, ਰੰਗਾਂ ਦਾ ਸਿਸਟਮ ਖਤਮ ਹੀ ਕਰ ਦਿੱਤਾ ਗਿਆ। ਇਹ ਪੇਪਰ, ਕਲਰ ਪੇਪਰ ਕਢਵਾਓ ਅਤੇ ਇਸ ਨੂੰ ਰਜਿਸਟਰ 'ਤੇ ਚਿਪਕਾਓ ਅਤੇ ਆਪਣਾ ਕੰਮ ਖਤਮ ਕਰੋ ਅਤੇ ਇਸ ਨਾਲ ਬੱਚਿਆਂ ਨੂੰ ਇੱਕ ਭੋਰਾ ਭਰ ਵੀ ਕੋਈ ਜਾਣਕਾਰੀ ਜਾਂ ਨੌਲੇਜ ਨਹੀਂ ਮਿਲਦੀ। ਸਿੱਖਿਆ ਮੰਤਰੀ ਨੂੰ ਬੇਨਤੀ ਹੈ ਅਤੇ ਸਰਕਾਰ ਨੂੰ ਬੇਨਤੀ ਆ, ਇਸ ਨੂੰ ਬੰਦ ਕੀਤਾ ਜਾਵੇ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਰਕਾਰ ਤੱਕ ਅਤੇ ਸਿੱਖਿਆ ਮੰਤਰੀ ਤੱਕ ਜ਼ਰੂਰ ਪਹੁੰਚਾਇਆ ਜਾਵੇ, ਤਾਂ ਜੋ ਇਸ 'ਤੇ ਠੱਲ੍ਹ ਪਾਈ ਜਾ ਸਕੇ ਅਤੇ ਮਾਪਿਆਂ ਦੀ ਹੋ ਰਹੀ ਲੁੱਟ, ਇਸ ਤੋਂ ਵੀ ਬਚਿਆ ਜਾ ਸਕੇ। ਮਾਪੇ ਇਸ ਤੋਂ ਬਹੁਤ ਪਰੇਸ਼ਾਨ ਨੇ, ਤਾਂ ਜੋ ਇਸ ਨੂੰ ਬੰਦ ਕਰਕੇ ਬੱਚਿਆਂ ਤੋਂ ਹੱਥੀਂ ਡਰਾਇੰਗ ਕਰਵਾਈ ਜਾਵੇ। ਧੰਨਵਾਦ ਜੀ।